ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਬਵੰਜਾ ਪੁਲਿਸ ਕਰਮੀਆਂ ਨੂੰ ਬਰਖਾਸਤ ਕਰ ਦਿੱਤਾ ਹੈ, ਉਹਨਾਂ ਨੂੰ ਨੌਕਰੀ ਤੋਂ ਕਹਿ ਲਈਏ ਕਿ ਉਹਨਾਂ ਨੂੰ ਫਾਰਗ ਕਰ ਦਿੱਤਾ ਹੈ। ਪਰ ਸਵਾਲ ਇਹਦੇ ਨਾਲ ਕਈ ਖੜੇ ਹੋ ਚੁੱਕੇ ਨੇ, ਕਿਹੜੇ ਜ਼ਿਲ੍ਹੇ ਚੋਂ ਕਿੰਨੇ ਲੋਕ ਫਾਰਗ ਕੀਤੇ ਗਏ ਨੇ, ਕਿਉਂ ਕੀਤੇ ਗਏ ਨੇ, ਪੰਜਾਬ ਸਰਕਾਰ ਇਸ ਨੂੰ ਲੈ ਕੇ ਕੀ ਸੋਚਦੀ ਹੈ ਤੇ ਆਖਿਰਕਾਰ ਅਫਸਰ ਕਿਵੇਂ ਬਚ ਗਏ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਸਾਰਾ ਕੁਝ ਚੱਲਦਾ ਹੈ ਭ੍ਰਿਸ਼ਟਾਚਾਰ ਦਾ ਮਾਮਲਾ। ਇੱਥੇ ਗੱਲ ਕਰਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਈ ਵਾਰ ਕਿਹਾ ਜਾਂਦਾ ਹੈ ਕਿ ਲੋਕ ਸਰਕਾਰਾਂ ਦਿਖਾਵੇ ਦੀ ਰਾਜਨੀਤੀ ਕਰਦੀਆਂ ਨੇ ਤੇ ਜਿਹੜੇ ਬਵੰਜਾ ਪੁਲਿਸ ਕਰਮੀ ਜਿਹੜੇ ਆ ਜਿਨ੍ਹਾਂ ਨੂੰ ਬਰਖਾਸਤ ਕੀਤਾ ਗਿਆ, ਇਸ ਮਾਮਲੇ 'ਚ ਵੀ ਇੰਜ ਹੀ ਲੱਗਦਾ। ਸਰਕਾਰ ਨੇ ਵੱਡੀਆਂ ਮਗਰਮੱਛਾਂ ਨੂੰ ਤਾਂ ਬਚਾ ਲਿਆ, ਪਰ ਛੋਟੀਆਂ ਮੱਛੀਆਂ ਰਗੜ ਕੇ ਰੱਖ ਦਿੱਤੀਆਂ। ਅਜਿਹਾ ਹੀ ਮਾਮਲਾ ਇਸ ਮਾਮਲੇ ਦੇ ਵਿੱਚ ਨਸ਼ਰ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਆਪਣੀ ਮੁਹਿੰਮ ਨੂੰ ਦਿੱਲੀ ਹਾਰਨ ਤੋਂ ਬਾਅਦ, ਉਦੋਂ ਪਹਿਲਾਂ ਭ੍ਰਿਸ਼ਟਾਚਾਰ ਨਹੀਂ ਸੀਗਾ, ਦਿੱਲੀ ਹਾਰਨ ਤੋਂ ਬਾਅਦ ਭ੍ਰਿਸ਼ਟਾਚਾਰ ਇੱਕੋ ਦਮ ਵੱਧ ਗਿਆ ਤੇ ਉਸ ਤੋਂ ਬਾਅਦ ਕਾਰਵਾਈ ਕੀਤੀ ਹੈ ਤੇ ਬਵੰਜਾ, ਜਿਹਦੇ ਵਿੱਚ ਲਗਭਗ ਅੱਧੇ ਤੋਂ ਜ਼ਿਆਦਾ ਜਿਹੜੇ ਆ ਕਹਿ ਲਈਏ ਕਿ ਅੱਸੀ ਫੀਸਦੀ ਜਿਹੜੇ ਮੁਲਾਜ਼ਮ ਨੇ ਉਹ ਸਿਪਾਹੀ ਰੈਂਕ ਦੇ ਨੇ ਜਾਂ ਫਿਰ ਸੀਨੀਅਰ ਸਿਪਾਹੀ ਰੈਂਕ ਦੇ ਨੇ ਤੇ ਕੁਛ ਕੁ ਜਿਹੜੇ ਨੇ ਉਹ ਇੰਸਪੈਕਟਰ, ਏਐਸਆਈ ਤੇ ਜਿਹੜਾ ਹੈੱਡ ਕਾਂਸਟੇਬਲ ਨੇ। ਕੁੱਲ ਮਿਲਾ ਕੇ ਛੋਟੇ ਪੱਧਰ ਤੇ ਇਹ ਕਾਰਵਾਈ ਕੀਤੀ ਗਈ ਹੈ। ਸੂਤਰ ਦੱਸਦੇ ਆ ਕਿ ਵੱਡੇ ਅਫਸਰ ਇਸ ਚੋਂ ਬਚ ਗਏ। ਸਰਕਾਰ ਤਾਂ ਚਾਹੁੰਦੀ ਸੀ ਰਗੜਨਾ, ਫਿਰ ਸਰਕਾਰ ਨੇ ਸੋਚਿਆ ਕਿ ਚਲੋ ਗੋਂਗਲੂਆਂ ਨਾਲੋਂ ਮਿੱਟੀ ਝਾੜ ਕੇ ਬੰਨੇ ਰੱਖ ਦਿੱਤੀ ਜਾਵੇ, ਕੁਝ ਦਿਖਾਉਣ ਲਈ ਤਾਂ ਹੋਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਸਿਵਲ ਪ੍ਰਸ਼ਾਸਨ ਤੋਂ ਬਾਅਦ ਹੁਣ ਪੁਲਿਸ ਦੇ ਭ੍ਰਿਸ਼ਟ ਅਫਸਰਾਂ ਤੇ ਤੇ ਮੁਲਾਜ਼ਮਾਂ ਖਿਲਾਫ ਵੱਡੀ ਕਾਰਵਾਈ ਵਿੱਢੀ ਹੈ। ਪੁਲਿਸ ਵਿੱਚੋਂ ਬਵੰਜਾ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਇਹਨਾਂ ਵਿੱਚ ਇੱਕ ਇੰਸਪੈਕਟਰ, ਪੰਜ ਸਹਾਇਕ ਇੰਸਪੈਕਟਰ, ਚਾਰ ਹੌਲਦਾਰ ਅਤੇ ਬਿਆਲੀ ਸਿਪਾਹੀ ਸ਼ਾਮਲ ਨੇ। ਪੰਜਾਬ ਪੁਲਿਸ ਦੇ ਮੁਖੀ ਗੌਰਵ ਯਾਦਵ ਨੇ ਪ੍ਰੈਸ ਕਾਨਫਰੰਸ ਦੌਰਾਨ ਇਹ ਵੇਰਵੇ ਜਾਰੀ ਕੀਤੇ। ਉਹਨਾਂ ਦੱਸਿਆ ਕਿ ਸਾਦਿਕ ਦੇ ਐਸਐਚਓ ਅਤੇ ਫਰੀਦਕੋਟ ਦੇ ਦੋ ਸਿਪਾਹੀ ਫਿਰੌਤੀ ਮੰਗਣ ਦੇ ਇਲਜ਼ਾਮਾਂ ਤਹਿਤ ਹਾਲ ਹੀ ਵਿੱਚ ਗ੍ਰਿਫਤਾਰ ਕੀਤੇ ਗਏ ਨੇ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਪਾਰਦਰਸ਼ੀ ਬਣਾਇਆ ਜਾ ਰਿਹਾ ਅਤੇ ਜਵਾਬਦੇਹੀ ਤੈਅ ਕੀਤੀ ਜਾ ਰਹੀ ਹੈ। ਪੁਲਿਸ 'ਚ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਚੇਤੇ ਰਹੇ ਕਿ ਮੁੱਖ ਮੰਤਰੀ ਨੇ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦੇ ਦੂਜੇ ਪੜਾਅ ਤਹਿਤ ਦੋ ਦਿਨ ਪਹਿਲਾਂ ਹੀ ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਨੂੰ ਮੁਅੱਤਲ ਕੀਤਾ ਸੀ। ਹੁਣ ਸਵਾਲ ਇਹ ਹੈ ਕਿ ਡੀਜੀਪੀ ਨੇ ਦੱਸਿਆ ਕਿ ਬਵੰਜਾ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਨੂੰ ਭ੍ਰਿਸ਼ਟਾਚਾਰ, ਦੁਰਵਿਵਹਾਰ ਜਾਂ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਦੇ ਮਾਮਲੇ ਵਿੱਚ ਬਰਖਾਸਤ ਕੀਤਾ ਗਿਆ ਹੈ। ਵੇਰਵਿਆਂ ਅਨੁਸਾਰ ਜ਼ਿਲ੍ਹਾ ਪਟਿਆਲਾ ਦੇ ਸਭ ਤੋਂ ਵੱਧ ਪੰਜ ਮੁਲਾਜ਼ਮ ਅਤੇ ਅਧਿਕਾਰੀ ਬਰਖਾਸਤ ਕੀਤੇ ਗਏ ਨੇ, ਜਦੋਂ ਕਿ ਕਪੂਰਥਲਾ ਅਤੇ ਪੁਲਿਸ ਕਮਿਸ਼ਨਰੇਟ ਲੁਧਿਆਣਾ ਦੇ ਚਾਰ ਚਾਰ ਮੁਲਾਜ਼ਮ ਬਰਖਾਸਤ ਕੀਤੇ ਗਏ ਨੇ। ਬਰਖਾਸਤ ਕੀਤੇ ਗਏ ਅਧਿਕਾਰੀਆਂ ਖਿਲਾਫ ਪਹਿਲਾਂ ਹੀ ਜਾਂਚ ਚੱਲ ਰਹੀ ਹੈ ਤੇ ਪੁਲਿਸ ਮਾਮਲਿਆਂ ਵਿੱਚ ਲੋੜੀਂਦੇ ਮੁਲਜ਼ਮਾਂ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਇਸ ਮਗਰੋਂ ਉਪਰੋਕਤ ਮੁਲਾਜ਼ਮਾਂ ਨੂੰ ਬਰਖਾਸਤ ਕੀਤਾ ਗਿਆ ਹੈ। ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਪੰਜਾਬ ਪੁਲਿਸ ਮੋਟਰ ਵਾਹਨ ਚੋਰੀ ਲਈ ਈ ਐਫ ਆਈ ਆਰ ਸਹੂਲਤ ਸ਼ੁਰੂ ਕਰਨ ਜਾ ਰਹੀ ਹੈ। ਜਾਣਕਾਰ ਦੱਸਦੇ ਹੈ, ਜੋ ਜਾਣਕਾਰ ਸੂਤਰਾਂ ਤੋਂ ਗੱਲ ਨਿਕਲ ਕੇ ਆ ਰਹੀ ਹੈ ਕਿ ਸਰਕਾਰ ਚਾਹੁੰਦੀ ਸੀ ਕਿ ਅਫਸਰਾਂ ਨੂੰ ਵੀ ਟੰਗਿਆ ਜਾਵੇ।
ਸਿਰਫ ਟੰਗਣ ਤੱਕ ਦਾ ਸਿਲਸਿਲਾ ਜੋ ਇਸ ਮਾਮਲੇ 'ਚ ਸਮਝ ਆਉਂਦਾ। ਗੱਲ ਇਹ ਇੱਕ ਹੁੰਦਾ ਨਾ ਕਿ ਤੁਹਾਡੇ ਦਿਲ ਦੇ ਵਿੱਚ, ਤੁਹਾਡੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਆਪਾਂ ਯਾਰ ਕਰਨਾ ਹੈ, ਚੰਗੇ ਦੇ ਲਈ ਕਰਨਾ। ਇੱਕ ਹੁੰਦਾ ਕਿ ਬਸ ਯਾਰ ਦਿਖਾਵਾ ਕਰਨਾ, ਕਾਂ ਮਾਰ ਕੇ ਟੰਗਣ ਵਾਲਾ ਜਿਹੜਾ ਸਿਸਟਮ ਹੈ ਜਿਹੜਾ ਪੰਜਾਬ ਦੇ ਵਿੱਚ ਹੁਣ ਤੱਕ ਚੱਲਦਾ ਆਇਆ, ਉਸੇ ਦੇ ਉੱਤੇ ਭਗਵੰਤ ਮਾਨ ਸਰਕਾਰ ਹੈ। ਜਾਣਕਾਰ ਦੱਸਦੇ ਆ ਕਿ ਪੰਜਾਬ ਸਰਕਾਰ ਚਾਹੁੰਦੀ ਸੀ ਕਿ ਅਫਸਰ ਵੀ ਟੰਗੇ ਜਾਣ ਤੇ ਅਫਸਰ ਜਿਹੜੇ ਆ ਉਹ ਬਚ ਕੇ ਨਿਕਲ ਗਏ। ਉੱਚ ਅਧਿਕਾਰਤ ਸੂਤਰਾਂ ਦੇ ਅਨੁਸਾਰ ਪੰਜਾਬ ਸਰਕਾਰ ਵੱਡੇ ਪੁਲਿਸ ਅਧਿਕਾਰੀਆਂ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਨਿਸ਼ਾਨਾ ਬਣਾ ਕੇ ਪੰਜਾਬ 'ਚ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਦਾ ਸਖਤ ਸੁਨੇਹਾ ਦੇਣ ਦੇ ਰੌ ਵਿੱਚ ਸੀ, ਪਰੰਤੂ ਸ਼ੱਕੀ ਪੁਲਿਸ ਅਧਿਕਾਰੀ ਇਸ ਤੋਂ ਬਚ ਨਿਕਲੇ। ਸਰਕਾਰ ਨੇ ਭ੍ਰਿਸ਼ਟਾਚਾਰ ਜਾਂ ਭ੍ਰਿਸ਼ਟ ਅਧਿਕਾਰੀਆਂ 'ਚੋਂ ਅੱਸੀ ਫੀਸਦੀ ਸਿਪਾਹੀਆਂ ਨੂੰ ਬਰਖਾਸਤ ਕਰ ਦਿੱਤਾ। ਇਹਨਾਂ ਵਿੱਚ ਪੁਲਿਸ ਇੰਸਪੈਕਟਰਾਂ ਦੀ ਗਿਣਤੀ ਸਿਰਫ ਇੱਕ ਹੈ। ਪ੍ਰਸ਼ਾਸਨਿਕ ਹਲਕਿਆਂ 'ਚ ਚਰਚਾ ਹਨ ਕਿ ਪੰਜਾਬ ਪੁਲਿਸ ਵਿਚਲੇ ਮਗਰਮੱਛ ਫਿਲਹਾਲ ਵਾਲ-ਵਾਲ ਬਚ ਗਏ। ਹੁਣ ਉਹ ਵਾਲ-ਵਾਲ ਕਿਵੇਂ ਬਚ ਗਏ? ਉਹ ਐਵੇਂ ਨਹੀਂ ਬਚੇ ਵਾਲ-ਵਾਲ। ਦੇਖੋ, ਭ੍ਰਿਸ਼ਟਾਚਾਰ ਦਾ ਇੱਕ ਸਿੱਧਾ ਤੇ ਸਪਸ਼ਟ ਰੂਲ ਹੈ, ਇਹ ਉੱਪਰੋਂ ਥੱਲੇ ਤੱਕ ਚੱਲਦਾ ਹੈ, ਇਹ ਥੱਲਿਓਂ ਉੱਤੇ ਨਹੀਂ ਜਾਂਦਾ। ਇਹ ਥੱਲੇ ਸਿਪਾਹੀ ਜਿਹੜਾ ਹੈ ਉਹਦੇ 'ਚ ਇੰਨੀ ਹਿੰਮਤ ਨਹੀਂ ਕਿ ਉਹਦਾ ਅਫਸਰ ਦੀ ਛਤਰ ਛਾਇਆ ਤੋਂ ਬਿਨਾਂ ਉਹ ਭ੍ਰਿਸ਼ਟਾਚਾਰ ਕਰ ਜੇ। ਹਾਂ, ਦੋ ਪੰਜਾਹ ਸੌ ਰੁਪਏ ਵਾਲੀ ਇੱਕ ਅਲੱਗਾ ਗੱਲ ਹੋ ਸਕਦੀ ਹੈ। ਵੱਡਾ ਵੱਡੇ ਕੇਸਾਂ ਦੇ ਵਿੱਚ ਪੰਜਾਬ ਪੁਲਿਸ ਦੇ ਥਾਣਿਆਂ ਦਾ ਇਹ ਹਾਲ ਹੈ ਕਿ ਕੋਈ ਪਿੰਡ ਦੀ ਲੜਾਈ ਦਾ ਕੇਸ ਚਲੇ ਜਾਵੇ ਤਾਂ ਉਹ ਪੰਜ ਛੇ ਲੱਖ ਦੇ ਵਿੱਚ ਨਿਬੜਦਾ ਹੈ। ਤੁਸੀਂ ਕਿਸੇ ਵੀ ਥਾਣੇ 'ਚ ਪੁੱਛ ਲਓ, ਜਿਨ੍ਹਾਂ ਲੋਕਾਂ ਦੇ ਜਿਨ੍ਹਾਂ ਲੋਕਾਂ ਨੇ ਐਸੇ ਕੇਸ ਨਿਬੇੜੇ ਨੇ ਉਹਨਾਂ ਲੋਕਾਂ ਤੋਂ ਪੁੱਛ ਲਓ। ਪੰਜਾਬ ਪੁਲਿਸ ਦੇ ਵਿੱਚ ਬੇਸ਼ੱਕ ਫੋਰਸ ਇਸ ਸਮੇਂ ਬਹੁਤ ਸਾਰੀਆਂ ਕਹਿ ਲਈਏ ਕਿ ਮੁਸ਼ਕਲਾਂ ਦੇ ਨਾਲ ਘਿਰੀ ਹੋਈ ਹੈ। ਪੰਜਾਬ ਪੁਲਿਸ ਦੇ ਲਈ ਬਹੁਤ ਸਾਰੀਆਂ ਚੁਣੌਤੀਆਂ ਨੇ। ਪੁਲਿਸ ਫੋਰਸ ਥਾਣਿਆਂ ਦੇ ਵਿੱਚ ਹੈ ਨਹੀਂ ਗੀ, ਜਿਸ ਕਰਕੇ ਪੁਲਿਸ ਮੁਲਾਜ਼ਮਾਂ ਨੂੰ ਦੂਹਰੀ ਦੂਹਰੀ ਤੀਹਰੀ ਤੀਹਰੀ ਡਿਊਟੀ ਕਰਨੀ ਪੈਂਦੀ ਹੈ। ਇਹ ਸਾਰੀਆਂ ਚੀਜ਼ਾਂ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਹੈਗੀਆਂ ਨੇ, ਪਰ ਇਹ ਤੋਂ ਵੀ ਕੋਈ ਇਨਕਾਰ ਨਹੀਂ ਕਰ ਸਕਦਾ ਕਿ ਜਿਹੜੀਆਂ ਕਾਲੀਆਂ ਭੇਡਾਂ ਨੇ ਉਹ ਜ਼ਿਆਦਾ ਨੇਗੀਆਂ ਮਹਿਕਮੇ ਦੇ ਅੰਦਰ। ਚਿੱਟੀਆਂ ਭੇਡਾਂ ਤਾਂ ਬਸ ਤੁਸੀਂ ਗਿਣ ਗਿਣ ਕੇ ਦੇਖ ਸਕਦੇ ਹੋ ਕਿ ਇੰਨੀਆਂ ਕੀ ਨੇ। ਇਹ ਇਹ ਸਰਕਾਰ ਨੂੰ ਵੀ ਪਤਾ ਹੈ, ਸਰਕਾਰ ਦੇ ਕਾਊਂਟਰ ਇੰਟੈਲੀਜੈਂਸ ਨੂੰ ਵੀ ਪਤਾ ਹੈ, ਇੰਟੈਲੀਜੈਂਸ ਨੂੰ ਵੀ ਪਤਾ ਹੈ, ਹਰ ਕਿਸੇ ਨੂੰ ਪਤਾ ਹੈ ਕਿਹੜੇ ਥਾਣੇ 'ਚ ਕੀ ਚੱਲ ਰਿਹਾ ਹੈ, ਕਿੰਨਾ ਹਫਤਾ ਤੈਅ ਹੈ, ਹਫਤਾ ਜਾਂਦਾ ਕਿੱਥੇ ਆ, ਹਫਤਾ ਕਿਤੇ ਤਾਂ ਪਹੁੰਚ ਰਿਹਾ ਨਾ। ਜੇ ਸਾਰੇ ਦਾ ਸਾਰਾ ਹਫਤਾ ਐਸ ਐਚ ਓ ਖਾ ਜਾਂਦਾ ਫਿਰ ਤਾਂ ਐਸ ਐਚ ਓ ਨੂੰ ਬਹੁਤ ਅਮੀਰ ਹੋ ਜਾਣਾ ਚਾਹੀਦਾ ਸੀਗਾ। ਹਾਲਾਂਕਿ ਉਹ ਬਹੁਤ ਅਮੀਰ ਹੁੰਦਾ ਹੈ, ਪਰ ਉਹਨੂੰ ਉਦੋਂ ਵੀ ਜ਼ਿਆਦਾ ਅਮੀਰ ਹੋ ਜਾਣਾ ਚਾਹੀਦਾ ਸੀ। ਇਹ ਤਾਂ ਲਾਈਨ ਹੈ ਨਾ ਕਿ ਥੱਲੇ ਤੋਂ ਲੈ ਕੇ ਉੱਤੇ ਤੱਕ ਜਾਂਦੀ ਹੈ। ਮੁੱਖ ਮੰਤਰੀ ਨੂੰ ਆਪਣੇ ਆਲੇ ਦੁਆਲੇ ਵੀ ਆਪਣੇ ਆਲੇ ਦੁਆਲੇ ਵੀ ਸੈਲਫ ਅਕਾਊਂਟੇਬਿਲਟੀ ਹੈ ਜਿਹੜੀ ਉਹ ਵੀ ਤੈਅ ਕਰਨੀ ਚਾਹੀਦੀ ਸੀ। ਬਲੀ ਦੇ ਬੱਕਰੇ ਬਣਾਉਣ ਦੀ ਥਾਂ ਤੇ ਇਹਦੇ ਵਿੱਚ ਬਹੁਤ ਕੁਝ ਹੋਰ ਕਰਨ ਵਾਲਾ ਪਿਆ ਸੀ ਜਿਹੜਾ ਸਰਕਾਰ ਕਰਦੀ ਤੇ ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ। ਬਵੰਜਾ ਦੇ ਜਾਣ ਨਾਲ ਬਾਕੀਆਂ ਨੇ ਨਹੀਂ ਹਟ ਜਾਣਾ, ਇਹ ਗੱਲ ਤੈਅ ਹੈ। ਇਸ ਨੂੰ ਪੰਜਾਬ ਪੁਲਿਸ ਐਕਟ ਨੂੰ ਰਿਵਿਊ ਕਰਨ ਦੀ ਲੋੜ ਹੈ, ਪੰਜਾਬ ਪੁਲਿਸ ਦੀ ਕਾਰਜਸ਼ੈਲੀ ਨੂੰ, ਫੋਰਸ ਦੀ ਟ੍ਰੇਨਿੰਗ ਨੂੰ। ਸਭ ਤੋਂ ਵੱਡੀ ਗੱਲ ਹੈ ਕਿ ਫੋਰਸ ਦੀ ਟ੍ਰੇਨਿੰਗ ਨੂੰ ਜਿਹੜਾ ਉਹ ਕਰਨ ਦੀ ਲੋੜ ਹੈ। ਪਰ ਕਿਉਂਕਿ ਆਈ ਪੀ ਐਸ ਜਿਹੜਾ ਠੰਡੇ ਇਲਾਕਿਆਂ ਚੋਂ ਪੜ੍ਹ ਕੇ ਟ੍ਰੇਨਿੰਗ ਕਰਕੇ ਆਉਂਦੇ, ਉਹ ਨਹੀਂ ਚਾਹੁੰਦੇ ਕਿ ਐਸਾ ਅਜਿਹਾ ਹੋਵੇ, ਫੋਰਸ ਸਮਝਦਾਰ ਹੋਵੇ, ਫੋਰਸ ਚੁਸਤ ਦਰੁਸਤ ਹੋਵੇ, ਫੋਰਸ ਭ੍ਰਿਸ਼ਟਾਚਾਰ ਮੁਕਤ ਹੋਵੇ। ਜੇ ਉਹ ਹੋ ਜੂਗੀ ਤਾਂ ਜਿਹੜੇ ਆਈਪੀਐਸ ਅਫਸਰ ਨੇ, ਜਿਹੜੇ ਅੱਜ ਅੱਜ ਵੱਡੇ ਅਹੁਦਿਆਂ ਤੇ ਬੈਠੇ ਨੇ, ਮੁੱਖ ਮੰਤਰੀ ਦੇ ਕਰੀਬੀ ਕਈ ਨੇ, ਜਿਨ੍ਹਾਂ ਨੂੰ ਮੁੱਖ ਮੰਤਰੀ ਬਹੁਤ ਚੰਗੇ ਅਫਸਰ ਦੱਸਦੇ ਨੇ, ਉਹਨਾਂ ਦਾ ਜੋ ਕਿਰਦਾਰ ਹੈ ਉਹ ਸਾਰਿਆਂ ਨੂੰ ਪਤਾ ਹੀ ਹੈ ਤੇ ਉਹ ਕਿਸ ਤਰ੍ਹਾਂ ਹਿਸਾਬ ਦੇ ਨਾਲ ਚੱਲਦੇ ਨੇ। ਵੱਡੀ ਨਾਕਾਮੀ ਇਹ ਹੈ ਕਿ ਪੰਜਾਬ ਪੁਲਿਸ ਹਜੇ ਤੱਕ ਆਪਣਾ ਮੁਖੀ ਨਹੀਂ ਜਿਹੜਾ ਉਹ ਪਰਮਾਨੈਂਟ ਲਾ ਸਕੀ। ਉਹ ਜਿਹੜਾ ਕਾਰਜਕਾਰੀ ਪੁਲਿਸ ਮੁਖੀ ਆ ਜਿਹੜਾ ਉਹ ਚੱਲ ਰਿਹਾ, ਤਾਂ ਉਸ ਹਾਲਾਤ ਦੇ ਵਿੱਚ ਫੋਰਸ ਕਿਵੇਂ ਕੰਮ ਕਰ ਸਕਦੀ ਹੈ? ਕਾਂ ਮਾਰ ਕੇ ਟੰਗੜੇ ਬੰਦ ਕੀਤੇ ਜਾਣ, ਸੱਚੇ ਸਿਦਕੋ ਦਿਲ ਦੇ ਨਾਲ ਜਿਹੜਾ ਇਹ ਕੰਮ ਕਰਨ ਦੀ ਲੋੜ ਹੈ, ਤਦ ਇਹਦਾ ਫਾਇਦਾ ਹੈ। ਨਹੀਂ ਇਹ ਅਦਾਲਤਾਂ 'ਚ ਚਲੇ ਜਾਣਗੇ, ਅਦਾਲਤਾਂ ਬਹਾਲ ਕਰਕੇ ਫਿਰ ਭੇਜ ਦੇਣਗੀਆਂ। ਇਹ ਤਾਂ ਫਿਰ ਡੰਗ ਟਪਾਊ ਚੀਜ਼ਾਂ ਨੇ। ਨਾਲੇ ਜਿਹੜੀ ਅਖਬਾਰਾਂ ਦੇ ਵਿੱਚ ਬੜੇ ਸਾਡੇ ਕਲਮ ਨਵੀਸ ਭਰਾ ਲਿਖਦੇ ਆ ਕਿ ਦੂਜੀ ਮੁਹਿੰਮ, ਤੀਜੀ ਮੁਹਿੰਮ, ਪਹਿਲੀ ਮੁਹਿੰਮ ਦਾ ਕੀ ਹੋਇਆ? ਇਹਦਾ ਤਾਂ ਕੋਈ ਜਵਾਬ ਦੇਵੇ ਨਾ ਸਰਕਾਰ ਕਿ ਪਹਿਲੀ ਮੁਹਿੰਮ ਕਿੱਥੇ ਖੜੀ ਹੈ, ਘੱਟੋ ਘੱਟ ਉਹਦਾ ਤਾਂ ਪਤਾ ਲੱਗੇ। ਕੁੱਲ ਮਿਲਾ ਕੇ ਜਿਹੜੇ ਬਵੰਜਾ ਪੁਲਿਸ ਅਧਿਕਾਰੀ ਨੇਗੇ, ਇਹਨਾਂ ਦੇ ਵਿੱਚ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਜੇਕਰ ਦੇਖਿਆ ਜਾਵੇ ਤਾਂ ਉਹਦੀ ਸੂਚੀ ਕੁਝ ਇਸ ਪ੍ਰਕਾਰ ਨਿਕਲ ਕੇ ਆਉਂਦੀ ਹੈ। ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੋ, ਪੁਲਿਸ ਕਮਿਸ਼ਨਰੇਟ ਜਲੰਧਰ ਦੋ, ਪੁਲਿਸ ਕਮਿਸ਼ਨਰੇਟ ਲੁਧਿਆਣਾ ਚਾਰ, ਪੁਲਿਸ ਜ਼ਿਲ੍ਹਾ ਬਟਾਲਾ ਦੋ, ਬਠਿੰਡਾ ਦੋ, ਫਤਿਹਗੜ੍ਹ ਸਾਹਿਬ ਇੱਕ, ਫਾਜ਼ਿਲਕਾ ਦੋ, ਫਰੀਦਕੋਟ ਤਿੰਨ, ਫਿਰੋਜ਼ਪੁਰ ਇੱਕ, ਗੁਰਦਾਸਪੁਰ ਇੱਕ, ਹੁਸ਼ਿਆਰਪੁਰ ਚਾਰ, ਜਲੰਧਰ ਦਿਹਾਤੀ ਦੋ, ਕਪੂਰਥਲਾ ਚਾਰ, ਖੰਨਾ ਜ਼ਿਲ੍ਹਾ ਪੁਲਿਸ ਇੱਕ, ਲੁਧਿਆਣਾ ਦਿਹਾਤੀ ਤਿੰਨ, ਮਾਨਸਾ ਇੱਕ, ਮਲੇਰਕੋਟਲਾ ਇੱਕ, ਪਠਾਨਕੋਟ ਇੱਕ, ਪਟਿਆਲਾ ਪੰਜ, ਰੂਪਨਗਰ ਇੱਕ, ਸ਼੍ਰੀ ਮੁਕਤਸਰ ਸਾਹਿਬ ਦੋ, ਸੰਗਰੂਰ ਦੋ, ਐਸਏਐਸ ਨਗਰ ਦੋ, ਸ਼ਹੀਦ ਭਗਤ ਸਿੰਘ ਨਗਰ ਇੱਕ, ਤਰਨਤਾਰਨ ਦੋ। ਇਹ ਸੂਚੀ ਹੈ ਜਿਹੜੀ ਡੀਜੀਪੀ ਨੇ ਦੱਸਿਆ ਕਿ ਆਈ। ਹੁਣ ਇਹਨਾਂ ਦੇ ਵਿੱਚੋਂ ਲਗਭਗ ਤੇਈ ਜਿਹੜੇ ਨੇ ਉਹ ਸੀਨੀਅਰ ਕਾਂਸਟੇਬਲ ਨੇ ਤੇ ਇੰਨੇ ਕੁ ਹੀ ਲਗਭਗ ਜਿਹੜੇ ਨੇ ਉਹ ਕਾਂਸਟੇਬਲ ਯਾਨੀ ਕਿ ਸਿਪਾਹੀ ਨੇ। ਵੱਡਿਆਂ ਦੀ ਕਦੋਂ ਵਾਰੀ ਆਉਂਦੀ ਹੈ, ਹੁਣ ਇਹ ਤੇ ਨਜ਼ਰ ਰਹੇਗੀ। ਫਿਲਹਾਲ ਕਿਹਾ ਜਾਂਦਾ ਕਿ ਉਹ ਬਚ ਕੇ ਨਿਕਲ ਗਏ ਜਾਂ ਬਚਾ ਕੇ ਕੱਢ ਦਿੱਤੇ ਗਏ, ਇਹ ਤਾਂ ਹੁਣ ਸਮਾਂ ਹੀ ਦੱਸ ਸਕਦਾ।